ਸਾਧ ਸੰਗਤ ਜੀ, ਅੱਜ ਦੇ Vlog ਵਿੱਚ ਦਰਸ਼ਨ ਕਰਵਾਉਂਦੇ ਹਾਂ Gurudwara Lakhi Jangal Sahib। ਇਹ ਪਾਵਨ ਅਸਥਾਨ ਬਠਿੰਡੇ ਤੋਂ 20 ਕਿਲੋਮੀਟਰ ਦੂਰੀ ਤੇ ਅਤੇ ਸ੍ਰੀ ਮੁਕਤਸਰ ਸਾਹਿਬ ਤੋਂ 44 ਕਿਲੋਮੀਟਰ ਦੂਰੀ ਤੇ ਹੈ। ਸਾਧ ਸੰਗਤ ਜੀ, ਇਸ ਅਸਥਾਨ ਤੇ ਚਾਰ ਪਾਤਸ਼ਾਹੀਆਂ ਨੇ ਚਰਨ ਪਾ ਕੇ ਇਸ ਧਰਤੀ ਨੂੰ ਪਵਿੱਤਰ ਕੀਤਾ। ਵਾਹਿਗੁਰੂ ਜੀ, ਹੁਣ ਇਤਿਹਾਸ ਦੀ ਸਾਂਝ ਪਾਉਂਦੇ ਹਾਂ। ਇਸ ਪਾਵਨ ਅਸਥਾਨ Gurudwara Lakhi Jangal Sahib, ਇਹ ਉਹ ਅਸਥਾਨ ਹੈ ਜਿਸ ਉੱਪਰ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਜਪੁਜੀ ਸਾਹਿਬ ਦਾ 1 ਲੱਖ ਪਾਠ ਕਰਕੇ ਵਰ ਬਖਸ਼ਿਸ਼ ਕੀਤੇ ਕਿ ਜੋ ਵੀ ਪ੍ਰਾਣੀ ਪੂਰਨਮਾਸ਼ੀ ਵਾਲੇ ਦਿਨ ਸ੍ਰੀ ਜਪੁਜੀ ਸਾਹਿਬ ਦਾ ਪਾਠ ਸੁਣੇਗਾ, ਪੜ੍ਹੇਗਾ, ਉਸ ਦੀਆਂ ਮਨ ਦੀਆਂ ਭਾਵਨਾਵਾਂ ਪੂਰੀਆਂ ਹੋਣਗੀਆਂ। ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਇਸ ਅਸਥਾਨ ਉੱਪਰ ਦਿੱਲੀ ਤੋਂ ਲਾਹੌਰ ਨੂੰ ਜਾਂਦੇ ਸਮੇਂ ਚਰਨ ਪਾਏ ਸਨ। ਜਿਸ ਕਰੀਰ ਨਾਲ ਸਤਿਗੁਰਾਂ ਨੇ ਘੋੜਾ ਬੰਨ੍ਹਿਆ ਸੀ, ਉਹ ਕਰੀਰ ਅੱਜ ਵੀ ਇਸ ਥਾਂ ਮੌਜੂਦ ਹੈ, ਜਿਸ ਨੂੰ ਸੰਗਤਾਂ ਕਿਲ੍ਹਾ ਸਾਹਿਬ ਦੇ ਨਾਮ ਨਾਲ ਜਾਣਦੀਆਂ ਹਨ। ਸੱਤਵੇਂ ਪਾਤਸ਼ਾਹ ਸ੍ਰੀ ਗੁਰੂ ਹਰਰਾਏ ਸਾਹਿਬ ਜੀ ਇਸ ਅਸਥਾਨ ਤੇ ਆਪਣੇ ਪਵਿੱਤਰ ਚਰਨ ਪਾਏ। ਖਾਲਸਾ ਪੰਥ ਦੇ ਵਾਲੀ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ 1762 ਬਿਕਰਮੀ ਸੰਮਤ ਨੂੰ ਚਰਨ ਪਾਏ ਅਤੇ ਇਸ ਧਰਤੀ ਨੂੰ ਮੁਕਤੀ ਦੀ ਧਰਤੀ ਕਹਿ ਕੇ ਨਿਵਾਜਿਆ। ਅਨੰਦਪੁਰ ਸਾਹਿਬ ਦੇ ਤਿਆਗ ਤੋਂ ਬਾਅਦ ਜੋ ਕਿਲੇ ਕੀਰਤਨ ਦੀਆਂ ਗੁਜ਼ਾਰਾਂ, ਢਾਡੀ ਸਿੰਘਾਂ ਦੀਆਂ ਵਾਰਾਂ ਅਤੇ ਕਵੀਆਂ ਦੀਆਂ ਕਵੀ ਫੁਹਾਰਾਂ ਪਾਈਆਂ ਤਾਂ ਇਹ ਮਾਲਵੇ ਦਾ ਪਾਵਨ ਅਸਥਾਨ ਲੱਖੀ ਜੰਗਲ ਸੀ। ਜਿਵੇਂ ਮਾਹੀ ਦੇ ਸੱਦੂ ਦਾ ਗਾਇਨ ਸੁਣ ਕੇ ਮੱਝਾਂ ਪਾਣੀ ਅਤੇ ਘਾਹ ਖਾਣਾ ਭੁੱਲ ਕੇ ਮਸਤ ਹੋ ਗਈਆਂ। ਇਸ ਤਰ੍ਹਾਂ ਸੰਗਤਾਂ ਗੁਰੂ ਸਾਹਿਬ ਜੀ ਦਾ ਲੱਖੀ ਜੰਗਲ ਆਉਣਾ ਸੁਣ ਕੇ ਅਦੁੱਤੀ ਰੰਗ ਵਿੱਚ ਦਰਸ਼ਨ ਨੂੰ ਭਾਰੀ ਉਤਸ਼ਾਹ ਨਾਲ ਆਪਣੇ ਪ੍ਰੀਤਮ ਪਿਆਰੇ ਦਾ ਮਿਲਾਪ ਲਈ ਆਈਆਂ। ਜੋਜੀ ਪ੍ਰੀਤਮ ਦੇ ਦਰਸ਼ਨ ਕਰਕੇ ਸੰਗਤਾਂ ਦੇ ਸਾਰੇ ਦੁੱਖ ਦਲਿੱਦਰ ਦੂਰ ਹੋ ਗਏ। ਵਾਹਿਗੁਰੂ ਸੱਚੇ ਪਾਤਸ਼ਾਹ ਸਭ ਉੱਤੇ ਮਿਹਰ ਭਰਿਆ ਹੱਥ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰੋ। ਵਾਹਿਗੁਰੂ ਜੀ, ਵਾਹਿਗੁਰੂ।